ਸਾਗ ਤੇ ਮੈਂ ਛਿੱਲ ਕੇ ਨਾ ਤੇ ਧੋ ਲਿਆ ਵਾ। ਮੇਰਾ ਇਰਾਦਾ ਬਣ ਡਿਆ ਵਾ ਵੀ ਕੱਟ ਕੁੱਟ ਕੇ ਤੇ ਰੱਖ ਲਾਂ ਤੇ ਧਰ ਹੀ ਲਵਾਂ, ਟਾਈਮ ਨਾਲ ਬਣ ਜੂਗਾ।
ਸਾਗ ਬਣਾਉਣ ਲੱਗੇ ਮੰਮੀ?
ਆਹੋ, ਮੇਰਾ ਇਰਾਦਾ ਸੀ ਸਾਗ ਬਣਾ ਲਈਏ ਥੋੜਾ ਜਿਹਾ, ਦਾਲਾਂ ਦੂਲਾਂ ਖਾ ਕੇ ਮਨ ਅੱਕਿਆ ਵਾ। ਹੁਣ ਨਹੀਂ ਕਿਸੇ ਚੀਜ਼ ਨੂੰ।
ਆਹੋ, ਨਾਲੇ ਵਾਹਵਾ ਦਿਨ ਹੋ ਗਏ ਸਾਗ ਖਾਦਾ ਨਹੀਂ ਯਾਰ।
ਆਹੋ, ਤੇ ਮੈਂ ਕਿਹਾ ਸਾਗ ਬਣਾਉਂਦੀ ਆ।
ਆਹੋ।
ਆਵੇ ਟੋਕਾ ਟਾਕਾ ਵੀ ਧੋ ਕੇ ਰੱਖਿਆ ਤੇ ਲੱਗੀ ਹਾਂ ਕੂਕਰ ਰੱਖਣ।
ਅੱਛਾ।
ਮੈਂ ਕੂਕਰ 'ਚ ਬਣਾ ਲੈਣੀ ਥੋੜਾ ਜਿਹਾ। ਤੂੰ ਕਿੱਥੋਂ ਆਇਆ ਵਾ?
ਠੀਕ ਹੈ ਠੀਕ। ਉਹ ਮੈਂ ਮੰਮੀ ਕਿੱਥੋਂ ਆਉਣਾ ਵਾ?
ਹਾਂ।
ਉਹ ਮੈਂ ਗਿਆ ਸੀ ਮੱਥਾ ਟੇਕਣ ਗੁਰਦੁਆਰੇ।
ਅੱਛਾ।
ਉਹ ਮੁੰਡੇ ਆਏ ਸੀ।
ਹਾਂ।
ਤੇ ਮੈਂ ਆਉਣ ਡਿਆ ਤੁਰ ਕੇ ਅੱਡੇ ਤੋਂ, ਤੇ ਚਾਚੇ ਘਰ ਬੜਾ ਰੌਲਾ ਪੈਣ ਡਿਆ ਸੀ, ਪਤਾ ਨਹੀਂ ਕਿਹੜੀ ਗੱਲੋਂ। ਚਾਚੀ ਬੜਾ ਬੋਲਣ ਡਈ ਸੀ ਉੱਚੀ ਉੱਚੀ।
ਓਦਾਂ ਹੀ ਬੋਲਦੀ ਹੋਣੀ ਆ, ਤੈਨੂੰ ਪਤਾ ਹੀ ਆ ਉਹਦੇ ਹਿਸਾਬ ਦਾ, ਉਹਦੇ ਨਾਲ ਡਈ ਹੋਊਗੀ ਬੋਲਣ।
ਉਹ ਨਹੀਂ ਨਹੀਂ ਮੰਮੀ, ਫੋਨ ਤੇ ਗੱਲ ਕਰਨ ਡੇ ਸੀ ਮੇਰੇ ਖਿਆਲ ਨਾਲ ਕਿਸੇ ਨਾਲ।
ਹਾਂ। ਹਾਂ।
ਤੇ ਚੰਗੀਆਂ ਗਾਲਾਂ ਗੂਲਾਂ ਕੱਢਣ ਡੇ ਸੀ।
ਅੱਛਾ।
ਆਹੋ।
ਉਹ ਵੀ ਤੈਨੂੰ ਫਿਰ ਮੈਂ ਗੱਲ ਦੱਸ ਦਿੰਨੀ ਆ।
ਕੀ ਹੋਇਆ ਵਾ?
ਗੱਲ ਕੀ ਹੋਣੀ ਆ, ਕੀ ਆਂਦੇ ਹੁੰਦੇ ਆ, ਘਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ।
ਹੂੰ।
ਇਹਨੇ ਜਿਹੜੀ ਪੈਲੀ ਨਹੀਂ ਸੀ ਲਈ, ਜਿਹੜੀ ਆਂਦਾ ਸੀ ਵੀ ਮੈਂ ਆਪਣੇ ਸਾਲੇ ਨਾਲ ਰਲ ਕੇ ਲਈ ਆ।
ਹੂੰ। ਅੱਛਾ ਮੰਮੀ, ਜਿਹੜੀ ਉਹ ਪਰੇ ਕਿਤੇ ਰਹੀ ਸੀ?
ਆਹੋ, 2.5 ਕਿੱਲੇ ਲਏ ਸੀ ਨਾ।
ਆਹੋ ਆਹੋ।
ਘਰ ਵਿੱਚੋਂ ਹੀ ਪੈਸੇ ਜਮ੍ਹਾਂ ਕਰ ਕਰਕੇ ਤੇ ਪੈਲੀ ਲੱਲੀ।
ਹੂੰ।
ਤੇ ਮੁੜ ਕੇ ਕਹਿ ਤਾ ਵੀ ਮੇਰੇ ਸਾਲੇ ਨੇ ਪੈਸੇ ਪਾਏ ਆ ਤੇ ਉਹ ਤਾਂ ਪੈਲੀ ਲਈ ਆ। ਉਦੋਂ ਨਾ ਤੇਰੇ ਪਿਓ ਨੂੰ ਸ਼ਦਾਈ ਬਣਾਉਣ ਦਾ ਕਰਕੇ ਰਜਿਸਟਰੀ ਕਰਾਤੀ ਖਰੇ ਭਰਾ ਦੇ ਨਾਂ।
ਹੂੰ।
ਤੇ ਭਰਾ ਗਿਆ ਵਾ ਹੁਣ ਮੁੱਕਰ, ਉਹ ਆਂਦਾ ਵੀ ਪੈਲੀ ਮੇਰੀ ਆ, ਚਲੋ ਜਾਓ ਤੁਸੀਂ ਟੱਲੀਆਂ ਵਜਾਓ ਜਾ ਕੇ ਹੁਣ।
ਅੱਛਾ।
ਤੇ ਹੁਣ ਤਾਂ ਰੌਲਾ ਪਾਉਣ ਡਈ ਹੋਣੀ ਆ, ਭਰਾ ਦੇ ਗਲ ਪੈਣ ਡਈ ਹੋਣੀ ਜਾਂ ਮਾਂ ਦੇ ਗਲ ਪੈਣ ਡਈ ਹੋਣੀ ਆ। ਹੁਣ ਗਲ ਪਿਆ ਕੀ ਕਰੂਗਾ? ਜੇ ਕਿਸੇ ਦਾ ਬੁਰਾ ਤੱਕਣਾ ਤੇ ਆਪਣਾ ਵੀ ਬੁਰਾ ਹੋਣਾ ਹੀ ਹੋਣਾ ਵਾ। ਉਹ ਨੀਲੀ ਛੱਤ ਵਾਲਾ ਤੇ ਵੇਖਣ ਹੀ ਡਿਆ।
ਇਹ ਤਾਂ ਮੰਮੀ ਗੱਲ ਤੁਹਾਡੀ ਸਹੀ ਆ।
ਹੁਣ ਵੇਖ ਲਾ ਪੁੱਤ, ਜੇ ਅਸੀਂ ਇਮਾਨਦਾਰੀ ਤੇ ਹਾਂ, ਮਹਾਰਾਜ ਸਾਰੇ ਕੰਮ ਦੇ ਵਿੱਚ ਸਿੱਧੀਆਂ ਪਾਈ ਜਾਣ ਡਿਆ ਵਾ ਨਾ, ਕੋਈ ਗੱਲ ਨਹੀਂ।
ਆਹੋ।
ਤੇ ਜੇ ਇਹ ਹੇਰਾ ਫੇਰੀ ਤੇ ਤੁੱਲੀ ਸੀ, ਇੱਥੋਂ ਵੀ ਹੇਰਾ ਫੇਰੀ ਕਰ ਲਾ, ਇੱਥੋਂ ਵੀ ਹੇਰਾ ਫੇਰੀ ਕਰ ਲਾ, ਤੇ ਕੀ ਖੱਟਿਆ? ਪੈਲੀ ਵੀ ਗਵਾ ਲਈ, ਨੌਕਰੀ ਵੀ ਗਵਾ ਲਈ, ਤੇ ਬਹਿ ਕੇ ਨਾ ਹੱਥ ਧੋ ਕੇ।
ਮੰਮੀ, ਜਿਹੜੇ ਪੈਲੀ ਦੇ ਪੈਸੇ ਆ ਨਾ, ਉਹ ਵੀ ਇਹਨਾਂ ਨੇ ਨੌਕਰੀ ਵਾਲੇ ਨੂੰ ਦੇ ਦਿੱਤੇ ਆ ਵੀ ਨੌਕਰੀ ਦਾ ਕੰਮ ਬਣ ਜਾਊਗਾ, ਮੈਨੂੰ ਉਹਦੇ ਦੱਸਦਾ ਸੀ।
ਆ ਤੇ ਹੁਣ ਗਾੜੀ ਕਿੱਥੋਂ ਆਉਣੇ, ਹੁਣ ਕਿੱਥੋਂ ਆਉਣੇ ਪੈਸੇ?
ਉਹ ਤਾਂ ਗੱਲ ਚਲੋ ਸਹੀ ਆ, ਹੁਣੇ ਤੇ ਕਿੱਥੋਂ ਆ। ਪਰ ਹੁਣ
ਤੇ ਜੇ ਉਦੋਂ ਹੀ ਬੰਦਾ ਪੱਧਰਾ ਪੱਧਰਾ ਤੁਰਿਆ ਰਵੇ, ਨਾ ਕਿਸੇ ਨਾਲ ਨੀਤ ਮਾੜੀ ਰੱਖੇ ਤੇ ਨਾ ਬੇਈਮਾਨੀਆਂ ਕਰੇ ਤੇ ਨਾ ਇਹ ਕੀਤੀਆਂ ਗਾੜੀ ਆਉਣ।
ਉਹ ਮੰਮੀ, ਉਹ ਚਾਚੇ ਦਾ ਸੁਭਾਅ ਤਾਂ ਠੀਕ ਸੀ, ਹੁਣ ਚਾਚੀ ਦਾ ਸੁਭਾਅ ਨਹੀਂ ਠੀਕ ਤੇ ਮੈਂ ਕਿੱਥੇ ਆਪਾਂ ਕਰ ਸਕਦੇ ਆ ਹੈਂ।
ਵੇ ਹਾਂ ਗੱਲ ਤੂੰ ਜਾਣ ਹੀ ਦੇ, ਚਾਚੇ ਦਾ ਸੁਭਾਅ ਠੀਕ ਸੀ। ਜੇ ਚਾਚੇ ਦਾ ਸੁਭਾਅ ਹੁੰਦਾ ਨਾ ਠੀਕ ਤੇ ਚਾਚੀ ਇੱਥੋਂ ਤੱਕ ਪਹੁੰਚਦੀ ਵੀ ਨਾ। ਇਹ ਚਾਚੇ ਦੀਆਂ ਹੀ ਮਿਹਰਬਾਨੀਆਂ ਸਾਰੀਆਂ।
ਉਹ ਚੱਲ ਮੰਮੀ, ਪਰ ਸਾਡੇ ਨਾਲ ਕਦੀ ਉਹਦੇ ਨੇ ਤੇ ਚਾਚੇ ਨੇ ਤੇ ਵਧੀਕੀਆਂ ਕੀਤੀਆਂ।
ਕੀ ਤਾਂ ਅੰਦਰ ਅੰਦਰ ਕੀ ਸਲਾਹਾਂ ਕਰਦੇ ਸੀਗੇ। ਪਿਓ ਤੇਰਾ ਸਗੋਂ ਕਹਿਣ ਡਿਆ ਸੀ, ਭਰਾ ਵਾ ਮੈਨੂੰ ਦੁੱਖ ਲੱਗਦਾ। ਮੈਂ ਕਿਹਾ ਦੁੱਖ ਦੱਖ ਕਾਹਦਾ ਤੈਨੂੰ ਲੱਗਣ ਡਿਆ? ਉਦੋਂ ਦੁੱਖ ਉਹਨੂੰ ਨਾ ਲੱਗਾ ਜਦ ਅਸੀਂ ਆਣ ਕੇ ਪੱਧਰੇ ਬਹਿ ਗਏ ਹਾਂ ਮੱਛਰ ਦੇ ਵਿੱਚ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਗੱਲ ਦਿਲ ਤੇ ਨਹੀਂ ਲਾਈਦੀ ਹੁੰਦੀ। ਹੁਣ ਸਾਨੂੰ ਸਾਰਾ ਕੁਝ ਮਿਲ ਗਿਆ ਵਾ।
ਤੇ ਨਾਲੇ ਮੇਰੀ ਸੁਣ ਲਾ ਗੱਲ, ਜਿਹੜੀ ਆ ਬਾਹਰ ਜਾਣ ਜੂਣ ਵਾਲੀ ਗੱਲ ਵਾ ਨਾ, ਇਹ ਨਾ ਕਿਤੇ ਕਰਦੀ ਇੱਥੇ ਬਾਹਰ ਮੁੰਡਿਆਂ ਦੇ ਨਾਲ।
ਉਹ ਨਹੀਂ ਨਹੀਂ।
ਉਹਨੂੰ ਤਾਂ ਬਲਾ ਨੂੰ ਪਤਾ ਲੱਗ ਗਿਆ ਤਾਂ ਉਹਨੇ ਰੌਲਾ ਪਾ ਦੇਣਾ ਵਾ।
ਉਹ ਨਹੀਂ ਨਹੀਂ ਮੰਮੀ, ਮੈਂ ਨੀ ਕਿਸੇ ਨੂੰ ਦੱਸਿਆ। ਉਹ ਮੈਨੂੰ ਕਹਿਣ ਡੇ ਸੀ, ਕਹਿੰਦੇ ਤੂੰ ਘੱਟ ਵੱਧ ਨਿਕਲਦਾ ਹੁਣ ਘਰੋਂ, ਤੇਰੇ ਬੈਂਡ ਬੂੰਡ ਵੀ ਹੈਗੇ ਆ। ਮੈਂ ਨਹੀਂ ਭਰਾ, ਵੈਸੇ ਹੀ ਹੁਣ ਤੈਨੂੰ ਪਤਾ ਵਾ।
ਤੂੰ ਕਿਹਾ ਕਰ ਸਾਡੇ ਕੋਲ ਇੰਨੇ ਪੈਸੇ ਕਿੱਥੋਂ ਬਾਹਰ ਜਾਣ ਵਾਸਤੇ।
ਉਹ ਮੈਂ ਇਹੀ ਬਹਾਨਾ ਲਾਉਣਾ ਮੈਂ ਹੁਣ ਉਹਨਾਂ ਨੂੰ ਮੈਂ ਕੀ ਕਵਾਂ।
ਤੇ ਚੱਲ ਮੈਂ ਵੀ ਸਾਗ ਧਰ ਲਾਂ ਤੇ ਨਾਲੇ ਤੈਨੂੰ ਚਾਹ ਬਣਾ ਕੇ ਦਿੰਨੀ ਆ ਬਾਅਦ ਵਿੱਚ।
ਨਾਲੇ ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ ਕਿਸੇ ਦੀ। ਹੁਣ ਤੁਸੀਂ ਆਪ ਸਿਆਣੇ ਜੇ, ਉਹਨਾਂ ਨੇ ਸਾਨੂੰ ਘਰੋਂ ਕੱਢਿਆ ਸੀ, ਆਪਾਂ ਚੰਗੇ ਰਹਿ ਗਏ ਆ, ਤਾਈ ਵਾਲਾ ਘਰ ਲੈ ਲਿਆ ਆਪਾਂ ਹੈਂ।
ਉਹੀ ਗੱਲ ਨਾ।
ਮੋਟਰਸਾਈਕਲ ਲਿਆ ਲਿਆ, ਸਭ ਕੁਝ ਤਾਂ ਹੁਣ ਸਾਡੇ ਕੋਲ ਹੈਗਾ।
ਮਹਾਰਾਜ ਦੀ ਨਜ਼ਰ ਸਵੱਲੀ ਹੋਣੀ ਚਾਹੀਦੀ ਆ। ਬੰਦਾ ਤੇ ਬੰਦੇ ਨੂੰ ਧੱਕਾ ਦਿੰਦਾ ਵਾ, ਪਰ ਮਹਾਰਾਜ ਨਾ ਧੱਕਾ ਦੇਵੇ, ਸਭ ਕੁਝ ਮਿਲ ਜਾਂਦਾ ਵਾ।
ਇਹ ਤੇ ਗੱਲ ਹੈ। ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਸਾਗ, ਮੈਂ ਜਾਵਾਂ ਫਿਰ ਅੰਦਰ।
ਜਾ, ਮੈਂ ਨਾ ਆਣ ਕੇ ਚਾਹ ਬਣਾ। ਕੰਮ ਕੁਮ ਤੇ ਸਾਰਾ ਹੋ ਹੀ ਗਿਆ ਵਾ। ਮੇਰਾ ਇਰਾਦਾ ਵਾ ਭੈਣ ਜੀ ਨੂੰ ਫੋਨ ਲਾ ਹੀ ਲੈਣੀ ਆ, ਉਹਨੂੰ ਦੱਸਦਾ, ਫੇਰ ਅਗਲੀ ਗੁੱਸਾ ਕਰੂਗੀ ਵੀ ਮੈਨੂੰ ਦੱਸਿਆ ਹੀ ਨਹੀਂਗਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹਾਂ, ਕਰਨ ਵੀ ਠੀਕ ਆ। ਹਾਂਜੀ ਹਾਂਜੀ, ਇਹ ਵੀ ਠੀਕ ਠਾਕ ਆ। ਲੈ ਦੱਸ, ਚੇਤਾ ਆਉਣ ਵਾਲੀ ਕਿਹੜੀ ਗੱਲ ਆ, ਚੇਤਾ ਤੇ ਹੈਗਾ ਸੀਗਾ। ਤੁਹਾਨੂੰ ਪਤਾ ਹੀ ਆ, ਟਾਈਮ ਹੀ ਨਹੀਂ ਲੱਗਦਾ, ਏਦਾਂ ਨਿੱਕੇ ਨਿੱਕੇ ਦਿਨ ਵਾ, ਕੰਮ ਕੰਮ ਵਿੱਚ ਹੀ ਲੰਘ ਜਾਂਦੇ ਆ। ਮੈਂ ਨੀ ਫੋਨ ਕੀਤਾ ਤੇ ਤੁਸੀਂ ਕਿਹੜਾ ਕੀਤਾ? ਕਿੰਨਾ ਚਿਰ ਹੋ ਗਿਆ ਆਏ ਵੀ ਨਹੀਂ। ਮੈਂ ਉਡੀਕਣ ਡਈ ਹਾਂ ਸਗੋਂ। ਆਉਂਦਾ ਬਾਹਰੋਂ ਭਾਜੀ ਦਾ ਫੋਨ? ਠੀਕ ਠਾਕ ਆ? ਅੱਛਾ ਅੱਛਾ। ਮੈਂ ਵੀ ਖੁਸ਼ਖਬਰੀ ਦੱਸਣੀ ਸੀ, ਕਰਨ ਦੇ ਬੈਂਡ ਆ ਗਏ ਆ। ਹਾਂ, ਤੁਹਾਨੂੰ ਵਧਾਈਆਂ ਕਿ ਭੂਆ ਨੂੰ ਜ਼ਿਆਦੀਆਂ ਸਗੋਂ। ਨਹੀਂ ਡਏ ਆ, ਉਹ ਤਾਈ ਵਿਚਾਰੀ ਡਈ ਉਹ ਕਰਨ, ਆਖਣ ਡਈ ਸੀ ਆਪਣੇ ਮੁੰਡਿਆਂ ਨੂੰ, ਤੇ ਉਹ ਕਹਿੰਦੇ ਕੋਈ ਨੀ, ਅਸੀਂ ਇੱਧਰੋਂ ਕਰ ਦਿੰਨੇ। ਉਹਨਾਂ ਸਾਰਾ ਕੰਮ ਕਰ ਹੀ ਦਿੱਤਾ ਭੈਣ ਜੀ। ਮੈਂ ਤਾਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ, ਤੁਹਾਡੇ ਨਾਲ ਹੀ ਗੱਲ ਕੀਤੀ ਆ। ਫੇਰ ਤੁਹਾਨੂੰ ਪਤਾ ਵਾ, ਗੱਲ ਕਰੀਏ ਤਾਂ ਬਾਹਰ ਨਿਕਲ ਜਾਂਦੀ ਆ, ਰੌਲਾ ਪੈ ਜਾਂਦਾ ਸਾਰੇ ਹੀ। ਆਹੋ, ਲੀੜਾ ਕੱਪੜਾ ਹੀ ਖਰੀਦਣਾ ਵਾ, ਤੇ ਮੈਂ ਕਿਹਾ ਚੱਲ ਤੁਹਾਨੂੰ ਮੈਂ ਦੱਸ ਦਿੰਨੀ, ਤਾਂ ਆਇਓ ਤੁਸੀਂ ਕਿਸੇ ਦਿਨ, ਮਿਲ ਗਿਲ ਜਾਇਓ ਨਾਲੇ। ਨਹੀਂ ਨਹੀਂ, ਆਵਾਂਗੇ, ਆਉਣਾ ਕਿਉਂ ਨੀ ਗਾ, ਆਊ ਭਤੀਆ ਤੁਹਾਡਾ ਮਿਲਣ। ਪਹਿਲਾਂ ਤੁਸੀਂ ਆ ਜਿਓ। ਕਿਉਂ? ਠੀਕ ਆ, ਠੀਕ ਆ। ਨਹੀਂ, ਉਹਨਾਂ ਦਾ ਨੀ ਕੁੱਝ ਪਤਾ ਲੱਗਾ। ਜਦੋਂ ਭੈਣ ਜੀ ਆਉਣ ਜਾਣ ਹੀ ਨੀਗਾ ਹੈਗਾ, ਫੇਰ ਗੱਲ ਕਾਹਦੀ? ਨਹੀਂ, ਆਈਲੈਟਸ ਬਾਰੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਕਰ ਲਈ ਇਹਨੇ। ਗਾਂਹ ਨੀ ਮੈਂ ਕਰਨ ਨੂੰ ਕਿਹਾ ਸੀ, ਮੈਂ ਕਿਹਾ ਕਰਨ ਕੋਈ ਗੱਲ ਹੋਰ ਨਾ ਕਰੀਂ, ਤੈਨੂੰ ਪਤਾ ਤੇ ਹੈਗਾ ਵਾ, ਉਹਨੇ ਤਾਂ ਰੌਲਾ ਪਾ ਦੇਣਾ ਵਾ। ਹਾਂ, ਖੁਸ਼ੀ ਵਾਲੀ ਗੱਲ ਤਾਂ ਖੁਸ਼ੀ ਹੋਣੀ ਫਿਰ ਤੁਹਾਨੂੰ। ਫੋਨ ਵਾ ਤੁਹਾਡਾ ਆਪਣਾ, ਭਤੀਆ ਤੁਹਾਡਾ। ਚੱਲ ਭੈਣ ਜੀ, ਜਾਊਗਾ ਕਿਤੇ ਸਾਡੇ ਵੀ ਦਿਨ ਮੁੜਨਗੇ। ਆ ਨਹੀਂ, ਘਰ ਦੇ ਥੋੜੇ ਪੈਸੇ ਦਿੱਤੇ ਆ, ਤੇ ਫਿਰ ਮੈਂ ਹੀ ਤਾਈ ਜੀ ਨੂੰ ਕਹਿ ਤਾ ਸੀ, ਮੈਂ ਕਿਹਾ ਤਾਈ ਜੀ ਹੁਣ ਇਹਦੇ ਵਾਸਤੇ ਲੀੜਾ ਕੱਪੜਾ ਵੀ ਖਰੀਦਣਾ ਵਾ ਤੇ ਹੋਰ ਵੀ ਕਿਤੇ ਪੈਸੇ ਲੱਗਣੇ ਆ, ਤੇ ਕੋਈ ਨੀ, ਬਾਕੀ ਤੁਹਾਨੂੰ ਬਾਅਦ ਚ ਦੇ ਦਾਂਗੇ। ਤੇ ਉਹ ਵਿਚਾਰੀ ਆਂਦੀ ਚੱਲ ਠੀਕ ਵਾ। ਹਾਂਜੀ, ਕਿੱਦਣ ਆਓਗੇ ਫਿਰ?
ਜਿੱਦਣ ਆਉਣਾ ਹੋਊ ਫਿਰ ਫੋਨ ਕਰਕੇ ਆਇਓ ਚੰਗਾ। ਕਿਸੇ ਟਾਈਮ ਘਰ ਹੀ ਨਹੀਂ ਹੁੰਦਾ ਬੰਦਾ ਤੇ ਫੇਰ ਫੇਰਾ ਪਊਗਾ। ਹਾਂ ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਲੈ ਦੱਸ, ਆਪਣਾ ਖੂਨ ਵਾ ਨਾ, ਫੇਰ ਵੀ ਸੁਣ ਕੇ ਵੇਖ ਕਿੰਨੀ ਖੁਸ਼ ਹੋਈ ਆ ਵੀ ਚੱਲ ਕੋਈ ਨੀ ਜਾਊਗਾ ਤੇ ਵਧੀਆ ਗੱਲ ਵਾ। ਆਪਣੇ ਭੈਣ ਭਰਾਵਾਂ ਨੂੰ ਹੀ ਖੁਸ਼ੀ ਚੜ੍ਹਦੀ ਆ, ਨਹੀਂ ਤਾਂ ਸ਼ਰੀਕਾ ਤਾਂ ਸੜ ਸੜ ਕੇ ਮਰ ਜਾਂਦਾ ਵਾ। ਚੱਲ ਕੋਈ ਨੀ, ਮਹਾਰਾਜ ਹੀ ਆ ਦਿਨ ਬਦਲਣ ਵਾਲਾ, ਉਹਨੇ ਹੀ ਸਾਰੇ ਕੰਮ ਕਰਨੇ ਆ, ਬਸ ਉੱਤੇ ਯਕੀਨ ਹੋਣਾ ਚਾਹੀਦਾ। ਯਕੀਨ ਰੱਖ ਕੇ ਤੁਰੇ ਆ, ਕਿੱਥੋਂ ਕਿੱਥੇ ਆ ਗਏ ਆ, ਆਪੇ ਮਹਾਰਾਜ ਨੇ ਖੜਨਾ ਜਿੱਥੇ ਤੱਕ ਪਹੁੰਚਾਉਣਾ ਵਾ।
ਉਹਦੇ ਕੀ ਹਾਲ ਚਾਲ ਆ?
ਕਿੱਦਾਂ?
ਬਾ ਵਧੀਆ ਵਧੀਆ, ਤੂੰ ਸੁਣਾ?
ਵਾਹ ਵਧੀਆ ਭਰਾ।
ਅੱਛਾ, ਇੱਥੇ ਖਲੋਤਾ ਕਰਨ ਡਿਆ?
ਉਹ ਕੁਛ ਨੀ, ਵੇਖਣ ਡਿਆ ਬਾਹਰ ਦਾ ਮਾਹੌਲ ਚਾਲ।
ਅੱਛਾ ਅੱਛਾ।
ਗਰਾਊਂਡੇ ਚੱਲਾਂ ਹੀ ਖੇਡਣ।
ਉਹ ਭਰਾਵਾ ਤੁਹਾਡੇ ਘਰ ਰੌਲਾ ਬੜਾ ਪੈਣ ਡਿਆ ਸੀ ਪਰਸੋਂ, ਕੀ ਹੋ ਗਿਆ ਵਾ?
ਕਿਹੜਾ ਰੌਲਾ?
ਉਹ ਚਾਚੀ ਬੜਾ ਬੋਲਣ ਡਈ ਸੀ ਉੱਚੀ ਉੱਚੀ ਫੋਨ ਤੇ, ਕੀ ਗੱਲਬਾਤ ਹੋਈ ਕੋਈ?
ਨਹੀਂ ਯਾਰ, ਗੱਲਬਾਤ ਕੋਈ ਨਹੀਂ ਹੋਈ।
ਅੱਛਾ ਅੱਛਾ। ਉਹ ਮੈਂ ਪਿੰਡ ਚੋਂ ਆਇਆ ਸੀ ਨਾ ਹੁਣੇ, ਤੇ ਕਹਿਣ ਡੇ ਸੀ ਵੀ ਇਹ ਜਿਹੜੀ ਤੁਸੀਂ ਪੈਲੀ ਲਈ ਆ ਆਪਣੇ ਮਾਮੇ ਨਾਲ, ਕਹਿੰਦੇ ਵੀ ਉਹ ਤੁਹਾਡੇ ਮਾਮੇ ਨੇ ਲੈ ਲਈ, ਤੁਹਾਨੂੰ ਕੱਖ ਦਿੱਤਾ ਨੀ ਵਿੱਚੋਂ, ਏਦਾਂ ਗੱਲ ਹੈ ਕੋਈ?
ਹੂੰ। ਅੱਛਾ। ਨਹੀਂ, ਏਦਾਂ ਦੀ ਤਾਂ ਕੋਈ ਗੱਲ ਨਹੀਂ। ਮਾਮੇ ਨੂੰ ਕੀ ਲੋੜ ਪਈ ਸੀ ਭਰਾ ਪੈਲੀ ਲੈਣ ਦੀ?
ਓਏ ਭਰਾਵਾ ਮੈਂ ਤੇ ਗਿਆ ਨਾ ਜਦੋਂ ਪਿੰਡ, ਤੇ ਮੈਨੂੰ ਤਾਂ ਸਾਰੇ ਏਦਾਂ ਕਹਿਣ ਡੇ।
ਤੇ ਦੱਸਿਆ ਕਿਹਨੇ ਪਿੰਡ ਚੋਂ?
ਉਹ ਦੱਸਣਾ ਕਿੰਨੇ ਸੀ ਯਾਰ, ਮੈਂ ਗਰਾਊਂਡੇ ਗਿਆ ਨੇ ਉਹ ਪੱਠੇ ਵਾਲੀ ਖੇਡਣ, ਤੇ ਉੱਥੇ ਮੁੰਡੇ ਗੱਲਾਂ ਕਰਨ ਡੇ ਸੀ।
ਹਾਂ। ਉਹ ਭਰਾਵਾ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਆ ਗੱਪ ਮਾਰ ਦਿੰਦੇ ਲੋਕੀ।
ਉਹ ਚੱਲ ਮੇਰੀ ਗੱਲ ਸੁਣ, ਜੇ ਏਦਾਂ ਦੀ ਕੋਈ ਗੱਲ ਵੀ ਹੋਊਗੀ ਨਾ ਤੂੰ ਦੱਸਦੀ।
ਉਹ ਨਾ ਨਾ, ਮਾਮੇ ਨੇ ਕਿੱਥੋਂ ਪੈਲੀ ਲੈ ਲੈਣੀ ਭਰਾ, ਮਾਮੇ ਥੋੜੀ ਏਦਾਂ ਕਰਦੇ ਹੁੰਦੇ ਆ, ਸਗੋਂ ਭੈਣਾਂ ਲੈ ਲੈਂਦੀਆਂ ਹੁੰਦੀਆਂ।
ਉਹ ਚੱਲ ਉਹ ਕਰਦੇ ਤੇ ਨਹੀਂ ਆ, ਪਰ ਤੈਨੂੰ ਵੀ ਪਤਾ ਵਾ ਕਈ ਵਾਰ ਹੋ ਹੀ ਜਾਂਦਾ ਹੁੰਦਾ ਵਾ।
ਆਹੋ। ਉਹ ਤੇ ਚੱਲ ਕੋਈ ਨੀ।
ਆਹੋ, ਉਹ ਕੋਈ ਗੱਲ ਨੀ, ਨਾਲੇ ਮਾਮਾ ਪੈਲੀ ਤੁਹਾਡੇ ਕੋਲ ਕਿਹੜੀ ਘੱਟ ਆ, ਨਾਲੇ ਜੇ ਮਾਮਾ ਏਦਾਂ ਕਰੂਗਾ ਤੁਹਾਡਾ ਤੇ ਚਾਚਾ ਤੇ ਹੈਗਾ ਹੀ ਆ, ਦੱਸ ਦਿਓ, ਕੋਈ ਗੱਲ ਨੀ, ਆਪਾਂ ਲਾਗੇ ਹੀ ਆ, ਚੱਲ ਜਾਂਗੇ।
ਆਹੋ। ਆਹੋ। ਉਹੀ ਤੇ ਗੱਲ ਵਾ, ਨਹੀਂ ਪਹਿਲੀ ਗੱਲ ਕਰਨੀ ਕਿਉਂ ਆ, ਉਹੀ ਤੇ ਗੱਲ ਵਾ।
ਆ ਪਰ ਯਾਰ ਪਿੰਡ 'ਚ ਸਾਰੇ ਇਹੀ ਕਹਿਣ ਡੇ ਸੀ, ਮੈਂ ਤੈਨੂੰ ਤਾਂ ਪੁੱਛਿਆ, ਮੈਂ ਕਿਹਾ ਚੱਲ ਪੁੱਛ ਲੈਨੇ ਇੱਕ ਵਾਰੀ ਆ ਵੀ ਕੀ ਹਿਸਾਬ ਕਿਤਾਬ ਆ, ਜੇ ਕੋਈ ਹੈ ਗੱਲਬਾਤ ਦੱਸ ਦੇ।
ਹੂੰ। ਉਹ ਨਹੀਂ, ਨਾਲੇ ਯਾਰ ਤੈਨੂੰ ਪਤਾ ਹੀ ਪਿੰਡ ਵਾਲੇ ਐਵੇਂ ਭਕਾਈ ਮਾਰਦੇ ਆ।
ਉਹ ਯਾਰ ਚੱਲ ਉਹ ਤਾਂ ਗੱਲ ਹੈ ਵਾ, ਪਰ ਨਾ ਮੇਰੀ ਗੱਲ ਸੁਣ, ਇੱਕ ਬੰਦਾ ਝੂਠ ਬੋਲ ਸਕਦਾ, ਦੋ ਬੋਲ ਸਕਦੇ, ਤੇ ਸਾਰੇ ਜਾਣੇ ਇੱਕੋ ਹੀ ਗੱਲ ਕਰੀ ਜਾਂਦੇ ਸੀ। ਮੈਨੂੰ ਕਹਿੰਦੇ ਇਹ ਤੇਰੇ ਚਾਚੇ ਦੇ ਅੰਦਰ ਬਹੁਤੀ ਮਾੜੀ ਹੋਈ ਆ, ਏਦਾਂ ਓਦਾਂ, ਪਹਿਲਾਂ ਨੌਕਰੀ ਚਲ ਗਈ ਆ, ਹੁਣ ਪੈਸੇ ਵੀ ਖਰਚ ਲਏ ਆ, ਏਦਾਂ ਹੋ ਗਿਆ ਓਦਾਂ ਹੋ ਗਿਆ।
ਯਾਰ ਵੇਖ ਵੇਖ ਗੱਲ ਸੁਣ, ਗੱਲ ਸੁਣ, ਮਾਮਾ ਸਾਡਾ, ਗੱਲ ਸਾਡੇ ਚ ਰਹਿਣੀ ਜੇ ਕੋਈ ਹੋਈ ਵੀ ਤੇ ਪਿੰਡ ਵਾਲਿਆਂ ਨੂੰ ਕਿੱਦਾਂ ਪਤਾ ਲੱਗ ਜਾਂਦਾ, ਮੈਨੂੰ ਤੇ ਇਹ ਨੀ ਸਮਝ ਆਉਂਦੀ।
ਹਾਂ। ਉਹ ਯਾਰ ਮੈਨੂੰ ਕੀ ਪਤਾ, ਤੈਨੂੰ ਮੈਂ ਦੱਸਣ ਤੇ ਡਿਆ ਵਾਂ ਵੀ ਮੈਂ ਤੇ ਗਿਆ ਸੀ ਭਰਾ ਖੇਡਣ, ਤੇ ਜਦੋਂ ਮੈਨੂੰ ਗੱਲ ਸੁਣੀ ਮੈਨੂੰ ਤੇ ਆਪ ਨੀ ਪਤਾ।
ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨੀ, ਮੈਂ ਪੁੱਛੂੰਗਾ ਉਹਦੇ ਨੂੰ ਜਾ ਕੇ ਇੱਕ ਦੀ।
ਉਹ ਤੇ ਕੋਈ ਨੀ ਫਿਰ, ਹਾਂ ਹਜੇ ਤੇ ਨੀ ਗੀ ਭਰਾ ਏਦਾਂ ਦੀ ਕੋਈ ਗੱਲ ਹੋਈ।
ਹਾਂ ਚੱਲ ਕੋਈ ਗੱਲ ਨੀ।
ਹਾਂ।
ਤੇ ਨਾਲੇ ਉਹ ਚਾਚੇ ਦੀ ਨੌਕਰੀ ਤਾਂ ਕਿੱਥੋਂ ਤੱਕ ਪੁੱਜਿਆ ਵਾ?
ਕੀਤਾ ਵਾ ਜੇ, ਤੇ ਵੇਖੋ ਕਦੋਂ ਆਉਂਦੀ ਕਿੱਥੇ ਫਿਰ।
ਅੱਛਾ। ਉਹ ਮੇਰੀ ਗੱਲ ਸੁਣ ਭਰਾ, ਜੇ ਨਹੀਂ ਨਾ ਕੋਈ ਗੱਲ ਬਣਦੀ ਤੇ ਤੁਸੀਂ ਪੈਸੇ ਆਪਣੇ ਵਾਪਸ ਲੈ ਆਓ, ਇਹ ਨਾ ਹੋਵੇ ਤੁਹਾਡੇ ਪੈਸੇ ਵੀ ਮਾਰੇ ਜਾਣ।
ਉਹ ਨਹੀਂ ਨਹੀਂ, ਪੈਸਿਆਂ ਦੀ ਨੀ ਕੋਈ ਗੱਲ, ਨਹੀਂ ਮਾਰੇ ਜਾਂਦੇ ਪੈਸੇ, ਕੀਤਾ ਨੌਕਰੀ ਦਾ, ਕੀ ਪਤਾ ਮਿਲ ਹੀ ਜਾਵੇ।
ਅੱਛਾ ਅੱਛਾ। ਆ ਚੱਲ ਠੀਕ ਆ, ਕੋਈ ਗੱਲ ਨੀ, ਜਾਵਾਂ ਯਾਰ ਮੈਂ ਫਿਰ ਘਰ ਜਾ ਕੇ ਕੰਮ ਕੁਮ ਕਰੀਏ।
ਆਹੋ। ਚੱਲ ਚੰਗਾ ਫਿਰ।
ਕਿੱਡੇ ਸਵਾਦ ਲੈਣ ਆਉਂਦਾ ਮਾਮਾ ਸਾਡਾ। ਲੈ ਤੈਨੂੰ ਕੀ, ਨਾਲੇ ਪਿੰਡ ਨੂੰ ਕਿੱਥੇ ਪਤਾ ਲੱਗ ਗਿਆ? ਆਪਣੇ ਕੋਲੋਂ ਸੁੱਟੀ ਜਾਂਦਾ, ਪਤਾ ਲੱਗ ਗਿਆ ਨਾ ਰੋਲੀ 'ਚ। ਇਹ ਪਿੰਡ ਵਾਲੇ ਕਹਿੰਦੇ ਪਤਾ ਪਤਾ ਸਾਨੂੰ ਸਾਰਾ। ਆ ਗੱਲ ਸੁਣੋ ਹੁਣ 2 ਮਿੰਟ।
ਹਾਏ ਕਿਹੜੀ ਗੱਲ ਵਾ ਨਵੀਂ ਤਾਜੀ ਅੱਜ ਫੇਰ ਬਾਹਰੋਂ ਲੈ ਕੇ ਆ ਗਿਆ?
ਅੱਗੇ ਤੇ ਮੈਂ ਘੇਰਦਾ ਸੀ ਇਹਨੂੰ, ਤੇ ਹੁਣ ਇਹ ਵੀ ਮੈਨੂੰ ਬੁਲਾਵਾਂ ਘੇਰਨ ਡਿਆ ਪਿਆ ਬਾਹਰ।
ਆਹੋ। ਕੌਣ ਘੇਰਨ ਡਿਆ ਪਿਆ ਤੈਨੂੰ?
ਕਰਨ।
ਅੱਛਾ ਕੀ ਆਂਦਾ ਸੀ ਇਹ, ਮੈਨੂੰ ਦੱਸ ਹਾਂ ਜਰਾ ਕੁ।
ਯਾਰ ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਗੱਲ ਸਾਡੇ ਟੱਬਰ ਦੀ ਪਿੰਡ 'ਚ ਕਿੱਦਾਂ ਪਤਾ ਲੱਗ ਜਾਂਦਾ?
ਬੁਝਾਰਤਾਂ ਨਾ ਪਾ, ਮੈਨੂੰ ਗੱਲ ਦੱਸ ਵੀ ਗੱਲ ਕੀ ਆ।
ਮੈਨੂੰ ਆਂਦਾ ਵਾ ਕਿ ਮੈਨੂੰ ਪਿੰਡ 'ਚ ਪਤਾ ਲੱਗਾ ਮੁੰਡਿਆਂ ਕੋਲੋਂ ਕਿ ਤੇਰੇ ਮਾਮੇ ਦੀ ਜਿਹੜੀ ਪੈਲੀ ਲਈ ਸੀ ਤੁਸੀਂ ਸਾਂਝੀ ਘਰੇ, ਉਹ ਤੇਰਾ ਮਾਮਾ ਹੜੱਪ ਗਿਆ ਵਾ।
ਹਾਏ ਮੈਂ ਮਰ ਜਾ, ਬੇੜਾ ਗਰਕ ਜੇ ਨੀ ਇਹਨਾਂ ਦਾ। ਇਹਨਾਂ ਦਾ ਕੰਮ ਹੀ ਇਹੋ ਵਾ, ਅਗਲੇ ਦੀ ਜ਼ਿੰਦਗੀ ਦੇ ਵਿੱਚ ਝਾਕਦੇ ਰਹਿੰਦੇ ਆ ਵੀ ਅਗਲਾ ਕੀ ਕਰਨ ਡਿਆ ਕੀ ਨਹੀਂ ਕਰਨ ਡਿਆ।
ਮੈਂ ਪੁੱਛਿਆ, ਮੈਂ ਕਿਹਾ ਮਾਮਾ ਸਾਡਾ, ਮੈਂ ਤਾਂ ਕਿਹਾ, ਮੈਂ ਮਾਮਾ ਸਾਡਾ ਪਿੰਡ 'ਚ ਕਿੱਦਾਂ ਪਤਾ ਲੱਗ ਗਿਆ ਵਾ?
ਤੂੰ ਮੂੰਹ ਭੰਨਣਾ ਚੱਜ ਨਾਲ। ਇਹ ਨਾ
ਇਹ ਤੁਹਾਡੇ ਘਰ ਰੋਲੀ ਬੜੀ ਪੈਣ ਡਈ ਸੀ ਇੱਕ ਦਿਨ ਏਦਾਂ
ਕਿੱਥੇ ਰੌਲੀ ਪਈ, ਸਾਡੇ ਘਰ ਤੱਕ ਤੇ ਗੱਲ ਹੀ ਨਹੀਂ ਹੋਈ ਕਿਸੇ ਦੀ। ਇਹਦੀ ਜਿਹੜੀ ਮਾਂ ਵਾ ਨਾ ਪੁਆੜੇ ਪਾਉਣੀ, ਸਾਰਾ ਸਿਆਪਾ ਉਹਦਾ ਵਾ। ਕੰਧਾਂ ਥਾਣੀ ਵੇਂਦੀ ਰਹਿੰਦੀ, ਝਾਕਦੀ ਰਹਿੰਦੀ ਆ, ਸੁਣਦੀ ਰਹਿੰਦੀ ਆ ਵੀ ਕੀ ਇਹ ਕਰਦੇ ਤੇ ਕੀ ਨਹੀਂ ਕਰਦੇ।
ਕੰਧਾਂ ਦੇ ਲਾਗੇ ਤੇ ਕੰਨ ਲਾਏ।
ਉਹ ਤੇ ਗੱਲ ਵਾ, ਇਹਨਾਂ ਦੇ ਜੀਣਾ ਹਰਾਮ ਕਰਤਾ ਫੜ ਕੇ। ਕਿੱਥੋਂ ਆਉਂਦੇ, ਕਿੱਥੇ ਜਾਂਦੇ, ਕੀ ਕਰਦੇ, ਸਾਰੀ ਸ਼ੂਹ ਰੱਖਦੇ ਆ। ਕੋਈ ਗੱਲ ਨਹੀਂ,
ਅਸੀਂ ਤੇ ਇਹੋ ਜਿਹਾ ਕੰਮ ਹੋਊ ਤੇ ਸਾਨੂੰ ਦੱਸੋ ਹੀ, ਨਾਲ ਤੁਹਾਡੇ ਤੁਰ ਪਾਂਗੇ। ਉਹ ਮੈਂ ਕਿਹਾ ਮਾਮਾ ਸਾਡਾ, ਉਹਨੇ ਥੋੜੀ ਆ ਕੰਮ ਕਰਨਾ ਵਾ।
ਸਾਨੂੰ ਘਰ ਕੋਈ ਲੋੜ ਨਹੀਂ ਤੁਹਾਡੀ।
ਚੱਲ ਹੁਣ ਕਰ ਤੇ ਦਿੱਤਾ ਉਹ ਤੇ ਕੋਈ ਨਹੀਂ।
ਮੇਰਾ ਜੀ ਕਰਦਾ ਵਾ ਫੜ ਕੇ ਨਾ ਇਹਦੀ ਮਾਂ ਦੀ ਨਾ ਪਰੇਡ ਕਰਾਂ ਇੱਕ ਵਾਰੀ।
ਮੈਂ ਗਿਆ, ਮੈਂ ਤਾਂ ਕਿਹਾ, ਮੈਂ ਕਿਹਾ ਹੁਣ ਗੱਲ ਦਾ ਸਾਰੀ ਦਾ ਪਤਾ ਵਾ, ਝੂਠ ਹੀ ਮਾਰੀ ਜਾਂਦਾ, ਪਿੰਡੋਂ ਪਤਾ ਲੱਗਾ ਤਾਂ ਐਵੇਂ ਸਵਾਦ ਲੈਣ ਡਿਆ ਮੇਰੇ ਬਾਹਰ।
ਮੇਰੀ ਸੁਣ ਲਾ ਗੱਲ, ਤੂੰ ਤੇ ਨਹੀਂ ਕਿਤੇ ਕੋਈ ਗੱਲ ਕਹੀ, ਗੱਲ ਝੂਠੀ ਆ ਜਾਂ ਸੱਚੀ ਆ?
ਉਹ ਮੈਂ ਕਿਹਾ ਮਾਮਾ ਤੁਹਾਡਾ ਤਾਂ ਕਰ ਹੀ ਨਹੀਂ ਸਕਦਾ, ਸਗੋਂ ਮੈਂ ਭੈਣਾਂ ਪੈਲੀਆਂ ਲੈ ਲੈਂਦੀਆਂ ਵਾ, ਮਾਮੇ ਥੋੜੀ ਲੈਂਦੇ ਆ।
ਕੋਈ ਨਹੀਂ, ਇਹਦੀ ਮਾਂ ਦੀ ਭੁਗਤੀ ਸਵਾਰਨੀ ਆ ਤੇ ਤੂੰ ਜਿਹੜੇ ਨਿਆਣਿਆਂ ਦੇ ਜ਼ਬਾਨਾਂ ਕੀਤੀਆਂ ਨਾ ਗਾਂਹ ਬੋਲਣ ਵਾਸਤੇ, ਤੇ ਤੂੰ ਹੀ ਸਿੱਧੀ ਆ ਜਾ ਮੇਰੇ ਘਰ ਗੱਲ ਕਰਨ ਵਾਸਤੇ, ਨਿਆਣਿਆਂ ਦੇ ਹੱਥੀਂ ਭਲਤੀ ਸੁਣਾ ਦਿੰਦੀ ਫਿਰਨੀ ਆ। ਹੈਂ, ਪਵਾੜੇ ਪਾਉਣੀ ਕੇ ਜੜ ਕੇ ਥਾਂ ਦੀ ਕਿਤੇ। ਕੋਈ ਨਹੀਂ, ਟੱਕਰ ਲੈਣ ਦੇ ਮੈਨੂੰ, ਵੇਖੀ ਪ੍ਰਸ਼ਾਦ ਕਿੱਦਾਂ ਦਿੰਨੀ ਮੋਟਾ ਜਿਹਾ ਕਰਕੇ ਇਹਨੂੰ ਮੈਂ। ਇਹ ਜਿਹੜੀ ਤਾਈ ਦੇ ਸਿਰ ਤੇ ਆਕੜ ਡਈ ਆ ਨਾ ਵੀ ਹੁਣ ਤਾਈ ਨੇ ਸਾਨੂੰ ਸਭ ਕੁਝ ਦੇਤਾ ਤੇ ਸਾਰੀ ਦੁਨੀਆ ਆਪਾਂ ਥੱਲੇ ਲਾ ਲਈ ਆ, ਇਹਨੂੰ ਤਾਂ ਮੱਤ ਮੈਂ ਦਿੰਨੀ ਆ ਨਾ ਜਿਹੜੀ ਇਹ ਭੂਏ ਚੜੀ ਆ।
ਉਹੀ ਤਾਂ ਗੱਲ ਵਾ। ਇਹ ਨਾ ਕੰਮ ਅੱਗੇ ਨੂੰ ਅੱਗੇ ਖਰਾਬ ਹੀ ਹੋਈ ਜਾਣ ਡਿਆ ਵਾ।
ਕੋਈ ਗੱਲ ਨਹੀਂ, ਮੈਨੂੰ ਸਾਂਭਣਾ ਵੀ ਆਉਂਦਾ ਵਾ।
ਇਹ ਬਾਅਦ ਚ ਕਹਿੰਦਾ ਚਾਚੇ ਦੀ ਨੌਕਰੀ ਦਾ ਕੀ ਬਣਿਆ ਵਾ, ਤੁਹਾਡੇ ਪੈਸੇ ਡੁੱਬ ਜਾਣੇ ਆ, ਤੁਹਾਡੇ ਕੋਲ ਪੈਲੀ ਏਦਾਂ ਵਾ, ਆਹ ਗੱਲਾਂ ਕਰਨ ਡਿਆ।
ਹਾਂ ਤੇ ਕਹਿਣਾ ਤੁਹਾਨੂੰ ਕੀ ਟੈਨਸ਼ਨ ਵਾ ਚਾਚੇ ਦੀ ਨੌਕਰੀ ਦਾ ਬਣੇ ਨਾ ਬਣੇ। ਹਾਂ ਤੂੰ ਮੈਨੂੰ ਆਵਾਜ਼ ਮਾਰਨੀ ਸੀ ਨਾ, ਮੈਂ ਇਹਨੂੰ ਦਵਾਈ ਦੇ ਕੇ ਘੱਲਦੀ ਚੱਜ ਨਾਲ ਜਰਾ ਕੁ।
ਖਿੱਝ ਤੇ ਮੈਨੂੰ ਬੜੀ ਚੜ੍ਹਨ ਡਈ ਸੀ ਅੰਦਰੋਂ।
ਤੇ ਤੂੰ ਮੈਨੂੰ ਆਵਾਜ਼ ਮਾਰਦਾ, ਵੇਖੀ ਪ੍ਰਸ਼ਾਦ ਕਿੱਦਾਂ ਦੇਣਾ ਸੀ ਇਹਨੂੰ ਮੈਂ। ਹੈਂ, ਆਪੇ ਜਾ ਕੇ ਆਪਣੀ ਮਾਂ ਨੂੰ ਫਿਰ ਦੱਸਦਾ ਤੇ ਉਹਨੂੰ ਵੀ ਪੈਂਦੀ ਠੰਡ।
ਨਹੀਂ ਆਵਾਜ਼ ਕੀ ਮਾਰਨੀ,
ਕਿੱਡਾ ਗੰਦ ਪਾਇਆ ਇਹਨਾਂ ਨੇ ਮਾਂ ਪੁੱਤਾਂ ਨੇ, ਤੀਜੇ ਕੁ ਦਿਨ ਮੂੰਹ ਚੁੱਕ ਕੇ ਕੋਈ ਨਾ ਕੋਈ ਗੱਲ ਸੁਣਾਉਣ ਆ ਜਾਂਦੇ ਆ।
ਹੁਣ ਨਾ ਮੈਨੂੰ ਕੁਛ ਨਾ ਕੁਛ ਕਰਨਾ ਪੈਣਾ ਵਾ।
ਤੇ ਨਾ ਝੂਠਾ ਲਾ ਦਿੰਦੇ ਪਿੰਡ ਵਾਲਿਆਂ ਦਾ ਕਿ ਪਿੰਡੋਂ ਪਤਾ ਲੱਗਾ।
ਉਹ ਪਿੰਡ ਵਾਲਾ ਕੋਈ ਗੱਲ ਨਹੀਂ ਕਰਦਾ, ਠੀਕ ਵਾ ਨਾ? ਅਸੀਂ ਵੀ ਪਿੰਡ 'ਚ ਰਹਿੰਦੇ ਆ, ਇਹ ਸਾਰੀਆਂ ਮਨਘੜਤ ਕਹਾਣੀਆਂ ਵਾ।
ਹੁਣ ਆਹ ਗੱਲਾਂ ਹੀ ਇਹ ਵੀ ਪਿੰਡ 'ਚ ਪਤਾ ਲੱਗ ਗਈਆਂ ਵਾ।
ਲੁਤਰੋ ਵਾ ਲੁਤਰੋ, ਸਾਰੇ ਪਿੰਡ ਤੇ ਫਿਰਦੀ ਆ, ਜੋ ਸਵੇਰ ਤੋਂ ਜਾਂਦੀ ਬਿੱਲੀ ਵਾਂਗੂ ਸੱਤ ਘਰ ਫਿਰ ਕੇ ਆਉਂਦੀ ਆ। ਇਹਨੂੰ ਕੰਮ ਕਿਹੜਾ ਵਿਹਲੀ ਨੂੰ? ਇਹੋ ਤੇ ਵੇਂਦੀ ਰਹਿੰਦੀ ਵੀ ਕਿਹਦੀ ਗੱਲ ਲੱਭੇ ਤੇ ਕਿਹਦੀ ਚੁਗਲੀ ਲਾਵਾਂ।
ਉਹੀ ਤੇ ਗੱਲ ਆ।
ਕੋਈ ਗੱਲ ਨਹੀਂ ਪੁੱਤ, ਤੂੰ ਨਾ ਫਿਕਰ ਕਰ, ਵੇਖੀ ਸਹੀ ਇਹਦੀ ਮਾਂ ਨੂੰ ਠੰਡ ਪਾਉਣੀ ਆ ਮੈਂ, ਓਨਾ ਚਿਰ ਮੈਨੂੰ ਵੀ ਚੈਨ ਨਹੀਂ ਆਉਣਾ।
ਚਾਹ ਬਣਾ ਦੋ, ਮੈਂ ਬਾਹਰ ਲੱਗਾ ਜੇ ਬਹਿਣ।
ਚੱਲ ਤੂੰ ਟੈਨਸ਼ਨ ਨਾ ਲਈ ਕੋਈ ਵੀ, ਚੰਗਾ? ਬਣਾ ਕੇ ਦਿੰਨੀ ਤੈਨੂੰ ਚਾਹ ਮੈਂ।
ਟੈਨਸ਼ਨ ਨਹੀਂ, ਮੈਨੂੰ ਤਾਂ ਖਿਝੀ ਚੜ ਜਾਂਦੀ ਇਹਦੇ।
ਗਾੜੀ ਦੋ ਚਾਰ ਗੱਲਾਂ ਸੁਣਾ ਕੇ ਘੱਲੀਦਾ ਹੁੰਦਾ ਵਾ, ਠੀਕ ਆ ਨਾ? ਆਹੋ, ਕੋਈ ਨਹੀਂ, ਬਣਾਉਣੀ ਆ ਚਾਹ ਮੈਂ।
ਚਲੋ ਚੰਗਾ।
ਕਿੱਡੀ ਪੁਆੜੇ ਦੀ ਜੜ ਵਾ, ਹੈ ਕਿੱਡੇ ਨਿਆਣੇ ਭੂਏ ਚੜਾਏ ਆ। ਨਿਆਣੇ ਨੂੰ ਗੱਲਾਂ ਸਿਖਾਲ ਸਿਖਾਲ ਕੇ ਘੱਲਦੀ ਆ ਵੀ ਉਹਨਾਂ ਦੇ ਮੁੰਡੇ ਨਾਲ ਕਰਕੇ ਆ। ਲੱਗਦਾ ਇਹਦੀ ਜ਼ੁਬਾਨ ਨੂੰ ਨਾ ਰੱਸਾ ਪਾਉਣਾ ਹੀ ਪੈਣਾ ਹੁਣ, ਜ਼ਿਆਦਾ ਹੀ ਵੱਧਦੀ ਜਾਣ ਡਈ ਲੋੜ ਤੋਂ ਵੱਧ। ਕੋਈ ਨਹੀਂ, ਕਰਦੀ ਆ ਤੈਨੂੰ ਸੈੱਟ ਮੈਂ।
ਇੱਥੇ ਕੀ ਵੇਖਣ ਡੇ ਜੇ?
ਵੇਖਣ ਕੇ ਡਈ ਆ, ਮੈਂ ਕਿਹਾ ਸਰੋਂ ਪੱਕ ਚੱਲੀ ਆ, ਆਵੇ ਨਿਸਰ ਗਈ ਸਾਰੀ, ਵਾਵਾ ਸਾਗ ਸੂਗ ਤੋੜ ਲਈਦਾ ਸੀਗਾ।
ਓਏ ਉਹ ਤਾਂ ਗੱਲ ਤੁਹਾਡੀ ਸਹੀ ਆ।
ਹਾਂ।
ਮੇਰੀ ਇੱਕ ਗੱਲ ਸੁਣੋ, ਮੈਨੂੰ ਮਿਲਿਆ ਸੀ ਉਹਦੇ ਗੇਟ ਬਾਹਰ ਖਲੋਤਾ ਸੀ।
ਅੱਛਾ, ਹਾਂ,
ਅੱਗੇ ਤੇ ਬੜੇ ਸਵਾਦ ਲੈਂਦਾ ਹੁੰਦਾ ਸੀ, ਅੱਜ ਨਾ ਮੈਨੂੰ ਟੱਕਰ ਗਿਆ। ਅੱਗੇ ਨੇ ਆਵਾਜ਼ ਮਾਰ ਲੈਣੀ, ਅੱਜ ਮੈਂ ਆਵਾਜ਼ ਮਾਰੀ ਫਿਰ ਇਹਨੂੰ ਆਪ।
ਅੱਛਾ,
ਮੈਂ ਕਿਹਾ ਮੇਰੀ ਗੱਲ ਸੁਣ ਯਾਰ, ਪਿੰਡ 'ਚ ਬੜਾ ਰੌਲਾ ਪੈਣ ਡਿਆ, ਕਹਿੰਦੇ ਵੀ ਤੇਰੀ ਜਿਹੜੀ ਮਾਮੇ ਨਾਲ ਤੁਸੀਂ ਜਿਹੜੀ ਸਾਂਝੀ ਪੈਲੀ ਲਈ, ਉਹ ਤੁਹਾਡਾ ਮਾਮਾ ਹੜੱਪ ਕੇ ਬਹਿ ਗਿਆ ਵਾ।
ਫੇਰ?
ਆਹੇ ਨਹੀਂ ਯਾਰ, ਤੈਨੂੰ ਕਿਹਨੇ ਕਹਿ ਤਾ ਵਾ, ਮਾਮੇ ਥੋੜ੍ਹਾ ਨਾ ਇਦਾਂ ਦੇ ਕੰਮ ਕਰਦਾ ਵਾ, ਮੇਰਾ ਮਾਮਾ ਚੰਗਾ ਹੀ ਬੜਾ ਵਾ, ਵਾਵਾ ਮੈਨੂੰ ਕਹਾਣੀਆਂ ਜਿਹੀਆਂ 'ਚ ਪਾਵੇ ਨਾ। ਮੈਂ ਕਿਹਾ ਪਤਾ ਤੇ ਮੈਨੂੰ ਸਾਰਾ ਵਾ, ਹੁਣ ਮੈਨੂੰ ਕੀ ਦੱਸਦਾ। ਏ ਮੇਰੀ ਗੱਲ ਸੁਣ ਭਰਾ, ਮਾਮਾ ਸਾਡਾ ਇੰਨਾ ਚੰਗਾ ਵਾ, ਨਾਲੇ ਮਾਮਾ ਸਾਡਾ, ਪਿੰਡ ਵਾਲਿਆਂ ਨੂੰ ਕੀ ਆ, ਪਿੰਡ ਵਾਲਿਆਂ ਨੂੰ ਕੀ ਆ। ਮੈਂ ਕਿਹਾ ਭਰਾ ਮੇਰੀ ਗੱਲ ਸੁਣ, ਮੈਂ ਗਿਆ ਸੀ ਭੱਠੇ ਤੇ ਖੇਡਣ, ਮੈਂ ਉਹ ਤਾਂ ਸਾਰੇ ਜਾਣੇ ਗੱਲਾਂ ਕਰਨ ਡੇ ਸੀ।
ਆਹੋ
ਮੈਂ ਕਰੀ ਆਪਣੇ ਵੱਲੋਂ ਗੱਲ, ਮੈਂ ਤਾਂ ਫਿਰ ਨਾ ਚੰਗੀ ਤੇਲ ਜੰਪ ਕਰਕੇ ਆਇਆ ਸੀ।
ਕਰਨ, ਤੂੰ ਕਿਉਂ ਗੱਲ ਕਰਨੀ ਸੀਗੀ? ਤੈਨੂੰ ਪਤਾ ਤਾਂ ਹੈਗਾ ਵਾ, ਜੇ ਉਹਨੇ ਗੱਲ ਕਰਤੀ ਆਪਣੀ ਮਾਂ ਨਾਲ, ਮਾਂ ਦੀ ਨੂੰ ਪਤਾ ਕਿੰਨਾ ਫਸਾਦ ਪਾਉਣਾ ਵਾ।
ਉਹ ਮੰਮੀ ਮੇਰੀ ਇੱਕ ਮਿੰਟ ਗੱਲ ਸੁਣੋ, ਜਦੋਂ ਸਾਡੇ ਤੇ ਮਾੜਾ ਟਾਈਮ ਸੀ ਉਦੋਂ ਤਾਂ ਬੜਾ ਘੇਰ ਕੇ ਕਹਿੰਦਾ ਹੁੰਦਾ ਸੀ, ਅੱਜ ਫਿਰ ਮੈਂ ਵੀ ਸਵਾਦ ਲਏ ਪੂਰੇ।
ਉਹ ਕੋਈ ਗੱਲ ਨਹੀਂ, ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਉਹ ਮਹਾਰਾਜ ਉੱਤੇ ਵੇਖਣ ਡਿਆ ਵਾ।
ਉਹ ਚਲੋ ਮੰਮੀ, ਤੇ ਮੈਂ ਮੰਮੀ ਕਿਹੜਾ ਇਹਨੂੰ ਕੋਈ ਮਾੜੀ ਗੱਲ ਕਹੀ ਆ, ਇਹਨੇ ਕਿਹਾ ਵਾ, ਪੁੱਛਿਆ ਹੀ ਆ ਉਹਨੂੰ ਵੀ ਤੁਹਾਡੀ ਪੈਲੀ ਦਾ ਕੀ ਹਾਲ ਚਾਲ।
ਤੈਨੂੰ ਮੈਂ ਦੱਸਤਾ, ਤੂੰ ਉਸੇ ਵੇਲੇ ਪੁੱਛਣ ਡਿਆ ਪਿਆ ਉਹਨੂੰ।
ਮੈਂ ਬਾਅਦ ਚ ਵੀ ਪੁੱਛ ਲਿਆ, ਮੈਂ ਕਿਹਾ ਚਾਚੇ ਦੀ ਨੌਕਰੀ ਦਾ ਕਿੱਦਾਂ, ਕਹਿੰਦਾ ਯਾਰ ਚੱਲਣ ਡਿਆ। ਮੈਂ ਕਿਹਾ ਮੇਰੀ ਗੱਲ ਸੁਣ ਲਾ, ਮੈਂ ਵਾ ਭਰਾ ਪੈਸੇ ਉਹਨਾਂ ਕੋਲ ਲੈ ਲਾ ਵਾਪਸ, ਮੈਂ ਤੁਹਾਡੇ ਪੈਸੇ ਵੀ ਮਾਰੇ ਜਾਣੇ ਜੀ।
ਤੂੰ ਐਵੇਂ ਗੱਲਾਂ ਕਰਦਾ ਰਹਿੰਦਾ ਵਾ, ਨਿਆਣੇ ਨੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ। ਆ ਚਾਹ ਬਣਾ ਕੇ ਦਵਾਂ ਤੈਨੂੰ।
ਉਹ ਚਲੋ ਚਲੋ।